ਗੁਰੂ ਪਿਆਰੀ ਸਾਧ ਸੰਗਤ ਦੇ ਚਰਨਾਂ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੂਣ ਅਤੇ ਝਾੜੂ ਦਾ ਮਹੱਤਵ। ਗੁਰੂ ਪਿਆਰੀ ਸਾਧ ਸੰਗਤ ਜੀ, ਅਕਸਰ ਤੁਸੀਂ ਦੇਖਿਆ ਹੋਣਾ ਕਿ ਗੁਰਦੁਆਰੇ ਸਾਹਿਬ ਲੂਣ ਤੇ ਝਾੜੂ ਚੜ੍ਹਾਇਆ ਜਾਂਦਾ ਹੈ। ਕਿਉਂ ਚੜ੍ਹਾਇਆ ਜਾਂਦਾ ਹੈ, ਇਹ ਮੇਰੇ ਖਿਆਲ ਕਿਸੇ ਕਿਸੇ ਨੂੰ ਪਤਾ ਹੋਣਾ, ਹਰ ਕਿਸੇ ਨੂੰ ਨਹੀਂ ਪਤਾ ਹੋਣਾ। ਤੇ ਅੱਜ ਇਸ ਸਾਖੀ ਜ਼ਰੀਏ ਆਪਾਂ ਇਹੀ ਪਤਾ ਚੱਲੇਗਾ ਤੁਹਾਨੂੰ ਕਿ ਗੁਰਦੁਆਰੇ ਲੂਣ ਤੇ ਝਾੜੂ ਕਿਉਂ ਚੜ੍ਹਾਇਆ ਜਾਂਦਾ ਹੈ ਤੇ ਇਹ ਕਿਹਨਾਂ ਨੇ ਚੜ੍ਹਾਉਣਾ ਸ਼ੁਰੂ ਕੀਤਾ ਸੀਗਾ। ਤੇ ਇਹ ਸਾਖੀ ਨੂੰ ਐਂਡ ਤੱਕ ਸੁਣਿਓ, ਪੂਰੀ ਸੁਣਿਓ, ਆਪ ਵੀ ਸੁਣਿਓ ਤੇ ਬੱਚਿਆਂ ਨੂੰ ਵੀ ਸੁਣਾਇਓ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਲੂਣ ਤੇ ਝਾੜੂ ਗੁਰਦੁਆਰੇ ਸਾਹਿਬ ਕਿਉਂ ਚੜ੍ਹਾਇਆ ਜਾਂਦਾ ਹੈ? ਇੱਕ ਦਿਨ ਜਦੋਂ ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਦੇਵ ਜੀ, ਜਿਹੜੇ ਪਹਿਲਾਂ ਭਾਈ ਲਹਿਣਾ ਜੀ ਸਨ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲਣ ਜਾ ਰਹੇ ਸਨ। ਤੇ ਜਦੋਂ ਉਹ ਘਰੋਂ ਨਿਕਲ ਰਹੇ ਸਨ ਤੇ ਬੀਬੀ ਖੀਵੀ ਕਹਿੰਦੀ, ਉਹਨਾਂ ਦੀ ਧਰਮ ਪਤਨੀ, ਕਿ ਤੁਸੀਂ ਖਾਲੀ ਹੱਥ ਗੁਰੂ ਸਾਹਿਬ ਜੀ ਨੂੰ ਮਿਲਣ ਜਾ ਰਹੇ ਹੋ, ਖਾਲੀ ਹੱਥ ਨਾ ਜਾਓ, ਨਮਕ ਤੇ ਝਾੜੂ ਲੈ ਜਾਓ। ਭਾਈ ਲਹਿਣਾ ਜੀ ਬੜੇ ਮਤਲਬ ਉਹਦੇ ਨਾਲ ਦੇਖਦੇ ਉਹਨਾਂ ਨੂੰ, ਕਹਿੰਦੇ, ਤੁਸੀਂ ਕੀ ਕਹਿ ਰਹੇ ਹੋ, ਨਮਕ ਤੇ ਝਾੜੂ? ਬੀਬੀ ਖੀਵੀ ਕਹਿੰਦੀ, ਨਮਕ ਤੇ ਝਾੜੂ ਦਾ ਆਪਣਾ ਮਹੱਤਵ ਹੈ। ਦੇਖੋ, ਅਸੀਂ ਮਿੱਠਾ ਖਾ ਕੇ ਤਾਂ ਅੱਕ ਜਾਂਦੇ ਹਾਂ, ਇੱਕ ਟਾਈਮ ਤੇ ਆ ਕੇ ਸਾਨੂੰ ਮਿੱਠਾ ਚੰਗਾ ਨਹੀਂ ਲੱਗਦਾ, ਲੇਕਿਨ ਨਮਕ ਸਾਨੂੰ ਹਮੇਸ਼ਾ ਚੰਗਾ ਲੱਗਦਾ ਹੈ। ਚਾਹੇ ਜਿੰਨਾ ਮਰਜ਼ੀ ਖਾ ਲਈਏ, ਸਾਡਾ ਕਦੀ ਉਹਦੇ ਤੋਂ ਦਿਲ ਨਹੀਂ ਭਰਦਾ, ਕਦੀ ਸਾਡਾ ਉਹਦੇ ਤੋਂ ਮਨ ਨਹੀਂ ਭਰਦਾ। ਤੇ ਇਸ ਲਈ ਨਮਕ ਲੈ ਕੇ ਜਾਓ ਤੇ ਬਾਬਾ ਜੀ ਨੂੰ ਕਹੋ, ਸਾਨੂੰ ਆਸ਼ੀਰਵਾਦ ਦਿਓ, ਤੁਹਾਡੀ ਸੇਵਾ ਕਰਦਿਆਂ, ਤੁਹਾਡਾ ਨਾਮ ਜਪਦਿਆਂ ਕਦੇ ਵੀ ਸਾਡਾ ਦਿਲ ਨਾ ਭਰੇ, ਅਸੀਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਹੋਈਏ, ਤੁਹਾਡੀ ਸੇਵਾ ਲਈ। ਜਦੋਂ ਵੀ ਤੁਸੀਂ ਸਾਨੂੰ ਯਾਦ ਕਰੋ, ਅਸੀਂ ਤੁਹਾਡੇ ਸਾਹਮਣੇ ਹੋਈਏ। ਤੇ ਬੀਬੀ ਜੀ ਕਹਿੰਦੇ, ਝਾੜੂ ਦਾ ਮਹੱਤਵ, ਝਾੜੂ ਦਾ ਮਹੱਤਵ ਸਿਰਫ ਸਫਾਈ ਕਰਨਾ ਨਹੀਂ। ਇਹ ਝਾੜੂ ਜਦੋਂ ਤੁਸੀਂ ਉੱਥੇ ਮਾਰੋਗੇ ਤੇ ਬਾਬਾ ਜੀ ਨੂੰ ਕਿਹੋ, ਜਿਵੇਂ ਝਾੜੂ ਸਫਾਈ ਕਰਦਾ ਹੈ, ਉਵੇਂ ਮੇਰੇ ਦਿਲਾਂ 'ਚ ਕਿਸੇ ਲਈ ਵੀ ਕੋਈ ਵੀ ਜੇ ਭਾਵਨਾ ਹੈ, ਕੋਈ ਵੀ ਗਲਤ ਵਿਚਾਰ ਆ ਰਿਹਾ ਹੈ, ਤੇ ਉਹਨੂੰ ਵੀ ਆਪਣੀ ਕਿਰਪਾ ਨਾਲ ਸਾਫ਼ ਕਰ ਦਿਓ, ਤਾਂ ਕਿ ਤੁਹਾਡੀ ਕਿਰਪਾ ਸਾਡੇ ਤੇ ਬਣੀ ਰਹੇ, ਨਾ ਮੈਨੂੰ ਕਦੀ ਘਮੰਡ ਆਵੇ, ਨਾ ਕੋਈ ਹੋਰ ਗੱਲ ਹੋਵੇ। ਗੁਰੂ ਅੰਗਦ ਦੇਵ ਜੀ, ਜਿਹੜੇ ਭਾਈ ਲਹਿਣਾ ਜੀ ਸਨ, ਬਾਅਦ 'ਚ ਉਹਨਾਂ ਦਾ ਨਾਮ ਗੁਰੂ ਅੰਗਦ ਦੇਵ ਜੀ ਹੋਇਆ। ਉਹ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਏ। ਲੂਣ ਤੇ ਝਾੜੂ ਲੈ ਕੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਚਲੇ ਗਏ। ਤੇ ਤੁਹਾਨੂੰ ਅੱਜ ਇਹ ਪਤਾ ਲੱਗਿਆ ਕਿ ਲੂਣ ਤੇ ਝਾੜੂ ਕਦੋਂ ਤੇ ਕਿੱਥੇ ਤੇ ਇਹਦਾ ਕੀ ਮਹੱਤਵ ਹੈ, ਸ਼ੁਰੂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।